ਵਾਲੀ ਚਾਲ ਤੇ ਜਾ ਰਹੀ ਆ। ਪਹੁੰਚ ਚੁੱਕੀ ਆ ਲੁਧਿਆਣਾ। ਸੋ ਅੱਜ ਆਪਣਾ ਸਫ਼ਰ ਰਹੇਗਾ ਲੁਧਿਆਣਾ ਜੰਕਸ਼ਨ ਤੋਂ ਧੂਰੀ ਤੱਕ, ਜੇ ਜਿਹੜੀ ਕਿ ਟ੍ਰੇਨ ਦੇ ਵਿੱਚ ਆਪਾਂ ਬੈਠਾਂਗੇ। ਤੇ ਚੱਲਦੇ ਹਾਂ ਆਪਾਂ ਟ੍ਰੇਨ ਦੇ ਵਿੱਚ ਬੱਸ ਲੈਂਦੇ ਹਾਂ। ਇਹ ਹੈ ਆਪਣਾ ਪੈਸੇਂਜਰ ਟ੍ਰੇਨ ਤੇ ਇਹਦੇ ਵਿੱਚ ਆਪਾਂ ਸਫ਼ਰ ਜਿਹੜਾ ਧੂਰੀ ਤੱਕ ਕਰਾਂਗੇ ਜੀ। ਬਾਬਾ ਜੀ ਬੈਠੇ ਨੇ, ਇੱਧਰ ਵੀ ਪਏ ਨੇ ਤੇ ਸਾਹਮਣੇ ਵੀ ਪਏ ਨੇ, ਵਿੱਚ ਖਾਲੀ ਆ। ਤੇ ਇਹ ਹੈ ਪੈਸੇਂਜਰ ਟ੍ਰੇਨ। ਸੋ ਚੁਰੰਜਾ ਛੇ ਸੌ ਚਾਰ ਇਹਦਾ ਟ੍ਰੇਨ ਨੰਬਰ ਆ ਜੀ। ਪੌਣੇ ਤਿੰਨ ਵਜੇ ਰੋਜ਼ਾਨਾ ਇਹ ਦਿਨ ਦੇ ਲੁਧਿਆਣਾ ਰੇਲਵੇ ਸਟੇਸ਼ਨ ਤੋਂ ਚੱਲ ਕੇ ਸੇਮ ਦਿਨ ਰਾਤ ਨੂੰ ਪੌਣੇ ਬਾਰਾਂ ਵਜੇ ਚੂਰੂ ਪਹੁੰਚਦੀ ਹੈ ਜੀ ਪੈਸੇਂਜਰ ਟ੍ਰੇਨ ਵਾਇਆ ਹਿਸਾਰ। ਠੀਕ ਹੈ ਜੀ। ਸੋ ਇਸ ਤਰ੍ਹਾਂ ਦਾ ਆਪਣਾ ਇਹ ਕੋਚ ਆ, ਦੇਖ ਰਹੇ ਹੋ ਤੁਸੀਂ। ਅਜੇ ਟ੍ਰੇਨ ਜਿਹੜੀ ਚੱਲੀ ਨਹੀਂ, ਦਸ ਮਿੰਟ ਲੇਟ ਹੋ ਗਈ ਹੈ। ਸੋ ਆਪਣੀ ਟ੍ਰੇਨ ਲੁਧਿਆਣਾ ਜੰਕਸ਼ਨ ਤੋਂ ਚੱਲ ਪਈ ਹੈ ਜੀ ਤੇ ਆਪਣਾ ਸਫ਼ਰ ਰਹੇਗਾ ਧੂਰੀ ਤੱਕ। ਇਹ ਜਿਹੜੀ ਟ੍ਰੇਨ ਆ ਲੁਧਿਆਣਾ ਜੰਕਸ਼ਨ ਤੋਂ ਹਰ ਰੋਜ਼ ਚੱਲਦੀ ਆ, ਅੱਜ ਇਹ ਪੰਦਰਾਂ ਮਿੰਟ ਦੀ ਦੇਰੀ ਦੇਰੀ ਨਾਲ ਚੱਲੀ ਹੈ ਜੀ। ਹੁਣ ਇਹ ਲੁਧਿਆਣਾ ਜੰਕਸ਼ਨ ਤੋਂ ਚੱਲ ਪਈ ਆ ਤੇ ਚੂਰੂ ਤੱਕ, ਰਾਜਸਥਾਨ ਤੱਕ ਇਹਦੇ ਤਕਰੀਬਨ ਚੁਤਾਲੀ ਪੰਤਾਲੀ ਜਿਹੜੇ ਉਹ ਸਟੇਸ਼ਨ ਆਉਂਦੇ ਆ ਤੇ ਇਹ ਸੇਮ ਡੇ ਰਾਤ ਨੂੰ ਪੌਣੇ ਬਾਰਾਂ ਵਜੇ ਚੂਰੂ ਪਹੁੰਚਦੀ ਆ। ਮਿਲਦੇ ਆ ਤੁਹਾਨੂੰ ਅਗਲੇ ਰੇਲਵੇ ਸਟੇਸ਼ਨ ਤੇ ਜਿੱਥੇ ਇਹ ਰੁਕੇਗੀ, ਕਿਉਂਕਿ ਪੈਸੇਂਜਰ ਟ੍ਰੇਨ ਆ, ਹਰੇਕ ਥਾਂ 'ਤੇ ਇਹਨੇ ਰੁਕ ਕੇ ਜਾਣਾ ਤੇ ਮਿਲਾਂਗੇ ਤੁਹਾਨੂੰ। ਸੋ ਇਹ ਟ੍ਰੇਨ ਜਿਹੜੀ ਆ ਨਾਰਦਰਨ ਰੇਲਵੇ ਦੇ ਅਧੀਨ ਆ ਜੀ ਤੇ ਸਾਹਮਣੇ ਜਾ ਰਹੀ ਆ ਟਾਟਾ ਨਗਰ ਜਲਿਆਂਵਾਲਾ ਬਾਗ। ਇਹ ਹੈ ਅੰਮ੍ਰਿਤਸਰ ਤੋਂ ਚੱਲ ਕੇ ਟਾਟਾ ਨਗਰ ਤੱਕ ਜਾਂਦੀ ਹੈ ਜੀ। हो जाएगा आपका। ये गाड़ी में नहीं पीते आप तो ਸਿਆਣੇ ਬਿਆਣੇ ਹੋ। ਸੋ ਇਹ ਹੈ ਧੂਰੀ ਲਾਈਨ ਦੇ ਉੱਪਰ ਆਪਾਂ ਜਾ ਰਹੇ ਹਾਂ। ਜਿਹਨੇ ਜਿਹੜਾ ਕਰਵ ਲੈ ਲਿਆ ਹੈਗਾ ਮੇਨ ਲਾਈਨ ਤੋਂ ਤੇ ਇਹ ਧੂਰੀ ਲਾਈਨ ਦੇ ਉੱਪਰ ਆਪਾਂ ਜਿਹੜਾ ਇਸ ਵੇਲੇ ਜਾ ਰਹੇ ਹਾਂ ਜੀ, ਧੂਰੀ ਲਾਈਨ ਲੁਧਿਆਣਾ। ਵਾਹ ਜੀ ਵਾਹ, ਸਪੀਡ ਚੱਕਤੀ ਟ੍ਰੇਨ ਨੇ।
ਤੇ ਪੈਸੇਂਜਰ ਟ੍ਰੇਨ ਦੇ ਵਿੱਚ ਸਫਾਈ ਸਫੂਈ ਦਾ ਤਾਂ ਬਹੁਤ ਬੁਰਾ ਹਾਲ ਆ, ਦੇਖ ਸਕਦੇ ਹੋ ਤੁਸੀਂ ਇੱਧਰ ਵੀ। ਤੇ ਪਾਣੀ ਪਤਾ ਨਹੀਂ ਆਉਂਦਾ ਹੋਊਗਾ ਨਹੀਂ, ਸਫਾਈ ਦਾ ਬਹੁਤ ਮਾੜਾ ਹਾਲ ਆ ਜੀ। ਸ਼ੀਸ਼ੇ ਦੇ ਉੱਤੇ ਦੇਖੋ ਤੁਸੀਂ, ਪਾਣੀ ਦੇਖਦੇ ਹਾਂ, ਚਲੋ ਪਾਣੀ ਤਾਂ ਥੋੜ੍ਹਾ ਬਹੁਤਾ ਆ ਰਿਹਾ। ਇਹ ਫਲੱਸ਼ ਨੇ, ਫਲੱਸ਼ ਮੈਂ ਤੁਹਾਨੂੰ ਦਿਖਾ ਨਹੀਂ ਸਕਦਾ ਵੀ ਇਹ ਇੰਨੇ ਗੰਦੇ ਆ। ਪਹੁੰਚ ਗਏ ਹਾਂ ਆਪਾਂ ਗਿੱਲ ਰੇਲਵੇ ਸਟੇਸ਼ਨ, ਜਿਸ ਦਾ ਜਿਹੜਾ ਸਟੇਸ਼ਨ ਕੋਡ ਆ ਜੀ I double L, ਜਿਹੜਾ ਰੇਲਵੇ ਸਟੇਸ਼ਨ ਕੋਡ ਆ ਜੀ। ਇਹ ਹੈ ਗਿੱਲ ਰੇਲਵੇ ਸਟੇਸ਼ਨ। ਹਜੇ ਕੋਈ ਲੱਗੇ ਨਹੀਂ ਇਹਨਾਂ ਦੇ। ਪਾਣੀ, ਮੀਂਹ ਆ ਗਿਆ, ਬਾਰਿਸ਼, ਕਣੀਆਂ ਪੈਣ ਲੱਗ ਗਈਆਂ ਸੀ ਹੁਣੇ ਹੀ। ਇਹ ਆ ਗਏ ਜੀ ਆਪਾਂ ਗਿੱਲ ਰੇਲਵੇ ਸਟੇਸ਼ਨ ਦੇ ਉੱਪਰ, ਪਲੇਟਫਾਰਮ ਨੰਬਰ ਇੱਕ। ਇੱਥੇ ਵੀ ਜਿਹੜਾ ਸੁੰਦਰੀਕਰਨ ਦਾ ਜਿਹੜਾ ਕੰਮ ਉਹ ਜੋਰਾਂ ਸ਼ੋਰਾਂ ਤੇ ਚੱਲ ਰਿਹਾ ਹੈਗਾ। ਆਹ ਦੇਖੋ, ਗਿੱਲ ਰੇਲਵੇ ਸਟੇਸ਼ਨ ਆ ਗਿਆ ਜੀ ਇਹ। ਹਾਂ, ਪੁਰਾਣਾ ਸਟੇਸ਼ਨ ਮਾਸਟਰ ਦੇ ਬਾਹਰ ਕੰਡਾ ਪਿਆ। ਤੇ ਜਿਹੜੀ ਆ ਬਿਲਡਿੰਗ ਇਹ ਢਾਹ ਦਿੱਤੀ ਹੈ ਕਿਉਂਕਿ ਸੁੰਦਰੀਕਰਨ ਦੇ ਵਿੱਚ ਇੱਧਰ ਸਾਹਮਣੇ ਨਵੀਂ ਬਿਲਡਿੰਗ ਜਿਹੜੀ ਉਹ ਬਣ ਗਈ ਆ। ਗਿੱਲ ਰੇਲਵੇ ਸਟੇਸ਼ਨ ਤੋਂ ਆਪਣੀ ਟ੍ਰੇਨ ਜਿਹੜੀ ਆ ਚੱਲ ਪਈ ਆ। ਅੱਧਾ ਘੰਟਾ ਦੇਰੀ ਦੇ ਨਾਲ ਇਹ ਜਿਹੜੀ ਟ੍ਰੇਨ ਲੁਧਿਆਣਾ ਰੇਲਵੇ ਸਟੇਸ਼ਨ ਤੋਂ ਚੱਲੀ ਸੀ। ਇਹ ਸਾਰੇ ਨਵਾਂ ਜਿਹੜੀ ਆ ਬਿਲਡਿੰਗ ਤੋਂ ਬਣ ਦੇਖ ਰਹੇ ਹੋ, ਟਾਇਲਟ ਵਗੈਰਾ ਸਾਰੇ ਨਵੇਂ ਬਣ ਗਏ ਆ ਜੀ। ਚਲੋ ਮਿਲਦੇ ਹਾਂ ਅਗਲੇ ਸਟੇਸ਼ਨ ਤੇ। ਸੋ ਆਪਣੀ ਟ੍ਰੇਨ ਸਤਾਰਾਂ ਕਿਲੋਮੀਟਰ ਚੱਲਣ ਤੋਂ ਬਾਅਦ ਕਿਲ੍ਹਾ ਰਾਏਪੁਰ ਦੇ ਰੇਲਵੇ ਸਟੇਸ਼ਨ ਤੇ ਪਹੁੰਚ ਗਈ ਹੈ। ਲੁਧਿਆਣਾ ਤੋਂ ਚੱਲ ਕੇ ਆਪਾਂ ਇੱਥੇ ਪਹੁੰਚ ਗਏ ਹਾਂ ਜੀ। ਆਪਣੀ ਟ੍ਰੇਨ ਨੰਬਰ ਹੈ ਚੁਰੰਜਾ ਛੇ ਸੌ ਚਾਰ ਪੈਸੇਂਜਰ, ਲੁਧਿਆਣਾ ਤੋਂ ਚੂਰੂ ਰਾਜਸਥਾਨ ਤੱਕ ਜਾਂਦੀ ਆ, ਜੋ ਕਿ ਇਹਦਾ ਚੱਲਣ ਦਾ ਟਾਈਮ ਪੌਣੇ ਤਿੰਨ ਵਜੇ ਲੁਧਿਆਣੇ ਤੋਂ ਤੇ ਪਹੁੰਚਣ ਦਾ ਟਾਈਮ ਹੈ ਚੂਰੂ ਰੇਲਵੇ ਸਟੇਸ਼ਨ ਤੇ ਪੌਣੇ ਬਾਰਾਂ ਵਜੇ, ਸੇਮ ਦਿਨ ਉੱਥੇ ਪਹੁੰਚ ਜਾਂਦੀ ਹੈ। ਤਿੰਨ ਸੌ ਅਠੱਤੀ ਕਿਲੋਮੀਟਰ ਦਾ ਜਿਹੜਾ ਸਫ਼ਰ ਇਹ ਤੈਅ ਕਰਦੀ ਹੈ ਜੀ। ਸੋ ਇਹ ਹੈ ਕਿਲ੍ਹਾ ਰਾਏਪੁਰ ਰੇਲਵੇ ਸਟੇਸ਼ਨ। ਇਹ ਵੀ ਜਿਹੜਾ ਅੰਗਰੇਜ਼ਾਂ ਦੇ ਦੌਰ ਦਾ ਜਿਹੜਾ ਸਟੇਸ਼ਨ ਇਹ ਬਣਿਆ ਹੋਇਆ ਜੀ, ਕਾਫੀ ਪੁਰਾਣਾ ਰੇਲਵੇ ਸਟੇਸ਼ਨ ਤੁਸੀਂ ਦੇਖ ਰਹੇ ਹੋ ਸ਼ਕਲ ਤੋਂ ਹੀ। ਇੱਕ ਨੰਬਰ ਪਲੇਟਫਾਰਮ ਤੇ ਆਪਣੀ ਟ੍ਰੇਨ ਇੱਥੇ ਪਹੁੰਚ ਚੁੱਕੀ ਆ ਤੇ ਇਹ ਪੈਸੇਂਜਰ ਟ੍ਰੇਨ ਯਾਨੀ ਕਿ ਹਰੇਕ ਰੇਲਵੇ ਸਟੇਸ਼ਨ ਤੇ ਇਹ ਰੁਕਦੀ ਜਾਂਦੀ ਹੈ ਜੀ। ਮਿਲਦੇ ਹਾਂ ਤੁਹਾਨੂੰ ਅਗਲਾ ਰੇਲਵੇ ਸਟੇਸ਼ਨ ਅਹਿਮਦਗੜ੍ਹ। ਕਿਲ੍ਹਾ ਰਾਏਪੁਰ ਆ ਗਿਆ ਜੀ। ਕੋਈ ਨਾ ਕੋਈ ਨਾ। ਸੋ ਕ੍ਰੋਸਿੰਗ ਹੋ ਗਈ ਹੈ, ਮਾਲ ਗੱਡੀ ਅੱਗਿਓਂ ਆ ਗਈ ਆ ਤੇ ਹੁਣ ਆਪਣੀ ਟ੍ਰੇਨ ਇੱਧਰ ਜਾਣ ਤੋਂ ਬਾਅਦ ਆਪਣੀ ਟ੍ਰੇਨ ਜਿਹੜੀ ਉਹ ਮੂਵ ਕਰੇਗੀ। ਸੋ ਕਿਲ੍ਹਾ ਰਾਏਪੁਰ ਤੋਂ ਆਪਣੀ ਟ੍ਰੇਨ ਜਿਹੜੀ ਉਹ ਚੱਲ ਪਈ ਹੈ ਜੀ।
ਇਹ ਹੈ ਕਿਲ੍ਹਾ ਰਾਏਪੁਰ ਤੋਂ ਆਪਾਂ ਨਿਕਲ ਚੁੱਕੇ ਹਾਂ। ਪਰਲੇ ਪਾਸੇ ਮਾਲ ਗੱਡੀ ਸ਼ੰਟ ਕਰ ਰਹੀ ਆ। ਨੈਕਸਟ ਸਟਾਪ ਜਾਏਗਾ ਆਪਣਾ ਅਹਿਮਦਗੜ੍ਹ। ਮਿਲਦੇ ਹਾਂ ਤੁਹਾਨੂੰ ਅਹਿਮਦਗੜ੍ਹ ਜਾ ਕੇ। ਬਾਰਿਸ਼ ਤੇਜ਼ ਆ ਗਈ ਆ ਤੇ ਫਿਰ ਬਹੁਤ ਹਟ ਜਾਂਦੀ ਹੈ, ਫਿਰ ਤੋਂ ਤੇਜ਼ ਆਉਣੀ ਸ਼ੁਰੂ। ਦੇਖ ਦੇਖ ਸਕਦੇ ਹੋ ਬਾਹਰ ਤੁਸੀਂ ਮੌਸਮ ਕਿੰਨਾ ਵਧੀਆ ਹੋਇਆ ਵਾ। ਸੋ ਆਪਣਾ ਅਹਿਮਦਗੜ੍ਹ ਰੇਲਵੇ ਸਟੇਸ਼ਨ ਜਿਹੜਾ ਆ ਚੁੱਕਿਆ ਜੀ। ਇਹ ਹੈ ਅਹਿਮਦਗੜ੍ਹ ਦਾ ਪਲੇਟਫਾਰਮ ਨੰਬਰ ਇੱਕ। ਮੈਂ ਜਿਵੇਂ ਕਿ ਤੁਹਾਨੂੰ ਪਹਿਲਾਂ ਪਿਛਲੀ ਵੀਡੀਓ 'ਚ ਦੱਸਿਆ ਸੀ ਵੀ ਇੱਥੇ ਜਿਹੜੀ ਧਰਤੀ ਆ ਸੁੰਨ ਆ, ਤੁਹਾਨੂੰ ਇੱਥੇ ਟ੍ਰੇਨ ਆਉਂਦੀ ਦਾ ਪਤਾ ਨਹੀਂ ਲੱਗੇਗਾ, ਆਵਾਜ਼ ਹੀ ਨਹੀਂ ਆਉਂਦੀ ਹੈਗੀ। ਆ ਪਹੀਆਂ ਦੀ ਆਵਾਜ਼ ਤਾਂ ਇੱਥੇ ਆ ਰਹੀ ਹੈ ਵੀ ਚੱਲ ਲਾਈਨਾਂ ਦੀ, ਵੈਸੇ ਜਿਹੜਾ ਇੱਥੋਂ ਨਾ ਪਤਾ ਨਹੀਂ ਲੱਗਦਾ ਹੈ। ਇਹ ਹੈ ਸਾਹਮਣੇ ਜਿਹੜਾ ਰੇਲਵੇ ਸਟੇਸ਼ਨ ਕਿਲ੍ਹਾ, ਇਹਦੇ ਨਾਲ ਲਿਖਿਆ ਹੈ ਰੂਰਲ ਓਲੰਪਿਕ ਕਿਲ੍ਹਾ ਰਾਏਪੁਰ, ਅਹਿਮਦਗੜ੍ਹ ਦਾ ਇਹ ਰੇਲਵੇ ਸਟੇਸ਼ਨ ਹੈ। ਤੇ ਆਹ ਪੁਰਾਣਾ ਰੇਲਵੇ ਸਟੇਸ਼ਨ ਆ, ਨਵਾਂ ਵੀ ਇਹਨਾਂ ਨੇ ਬਣਾਤਾ। ਆਹ ਹੈ ਪੁਰਾਣਾ, ਬਹੁਤ ਸੋਹਣਾ ਅੰਗਰੇਜ਼ਾਂ ਦੇ ਦੌਰ ਦਾ ਬਣਿਆ। ਅਹਿਮਦਗੜ੍ਹ ਦਾ ਜੇ ਆਪਾਂ ਗੱਲ ਕਰੀਏ ਤਾਂ ਇਹਦਾ ਸਟੇਸ਼ਨ ਕੋਡ ਹੈ ਏ ਐਚ ਐਚ, ਜਿਹੜਾ ਇਹਦਾ ਸਟੇਸ਼ਨ ਕੋਡ ਆ ਜੀ। ਜਾਵੇ ਤਾਂ ਪੁਲਿਸ ਕਰਮਚਾਰੀ ਜਿਹੜੇ ਆ ਡਿਊਟੀ 'ਤੇ ਉਹ ਹੈਗੇ ਨੇ ਤੇ ਦੇਖ ਹੀ ਰਹੇ ਹੋ ਤੁਸੀਂ। ਆਹ ਦੇਖੋ ਮੈਡਮ ਵੀ ਵਿਚਾਰੇ ਡਿਊਟੀ 'ਤੇ ਖੜ੍ਹੇ ਨੇ। ਇੱਕ ਨੰਬਰ ਪਲੇਟਫਾਰਮ ਦੀ ਇਹ ਤੁਹਾਨੂੰ ਮੈਂ ਜਿਹੜੀ ਦਿਖਾ ਰਿਹਾ ਤੇ ਆਪਣੀ ਜਿਹੜੀ ਚੁਰੰਜਾ ਛੇ ਸੌ ਚਾਰ ਇੱਥੇ ਪਹੁੰਚ ਚੁੱਕੀ ਹੈ ਜੀ। ਤੇ ਇਹ ਹੈ ਇਸ ਤਰ੍ਹਾਂ ਦਾ ਅਹਿਮਦਗੜ੍ਹ ਦਾ ਰੇਲਵੇ ਸਟੇਸ਼ਨ, ਬਹੁਤ ਸੋਹਣਾ ਬਣਿਆ ਹੋਇਆ ਜੀ। ਗੋਲ ਡਾਟਾਂ ਵਾਲੇ ਦਰਵਾਜ਼ੇ ਤੇ ਪਾਣੀ ਪੂਣੀ ਵਗੈਰਾ ਸਾਰਾ ਕੁਛ ਤੇ ਚਾਹ ਹੈ ਤੇ ਤੁਸੀਂ ਇੱਥੋਂ ਜਿਹੜਾ ਉਹ ਖਰੀਦ ਕਰ ਸਕਦੇ ਹੋ। ਸੋ ਆਪਣੀ ਟ੍ਰੇਨ ਦਾ ਜਿਹੜਾ ਹਾਰਨ ਹੋ ਚੁੱਕਿਆ, ਸਾਹਮਣੇ ਖੜ੍ਹੇ ਆ ਬੀ ਏ ਜੀ ਨਾਈਨ ਐਚ ਜੀ, ਕਾਫੀ ਪਾਵਰਫੁੱਲ ਜਿਹੜੇ ਆ ਇਲੈਕਟ੍ਰਿਕ ਲੋਕੋਮੋਟਿਵ ਨੇ ਜੀ। ਸੋ ਆਪਣੀ ਅਹਿਮਦਗੜ੍ਹ ਰੇਲਵੇ ਸਟੇਸ਼ਨ ਤੋਂ ਟ੍ਰੇਨ ਜਿਹੜੀ ਆ ਚੱਲ ਪਈ ਆ। ਮਿਲਦੇ ਆ ਤੁਹਾਨੂੰ ਅਗਲੇ ਸਟੇਸ਼ਨ 'ਤੇ ਜਾ ਕੇ। ਸਕਿਪ ਕਰਕੇ ਗਏ ਆ ਇੱਕ ਰੇਲਵੇ ਸਟੇਸ਼ਨ ਆਪਾਂ। ਸਾਹਮਣੇ ਜਿਹੜੇ ਤੁਸੀਂ ਦੇਖ ਰਹੇ ਨੇ ਇਹ ਹੈ ਭਾਰਤਮਾਲਾ ਰੋਡ ਦਾ ਬ੍ਰਿਜ, ਕਿਤੇ ਬਣੀ ਹੈ ਕਿਤੇ ਨਹੀਂ ਬਣੀ ਹੈਗੀ। ਸੋ ਆਪਾਂ ਮਲੇਰਕੋਟਲਾ ਦੇ ਸ਼ਹਿਰ ਦੇ ਵਿੱਚ ਆਪਾਂ ਐਂਟਰ ਕਰ ਗਏ ਹਾਂ ਦਰਸ਼ਕੋ, ਤੇ ਮੇ ਮਲੇਰਕੋਟਲਾ ਸਟੇਸ਼ਨ ਜਿਹੜਾ ਉਹ ਆਉਣੇ ਵਾਲਾ। ਸੋ ਆਪਾਂ ਗਾਇਜ਼ ਮਲੇਰਕੋਟਲਾ ਰੇਲਵੇ ਸਟੇਸ਼ਨ 'ਤੇ ਪਹੁੰਚ ਗਏ ਹਾਂ। ਆਪਣਾ ਚੁਰੰਜਾ ਛੇ ਸੌ ਚਾਰ ਪੰਤਾਲੀ ਕਿਲੋਮੀਟਰ ਪੂਰਾ ਕਰਨ ਤੋਂ ਬਾਅਦ ਮਲੇਰਕੋਟਲਾ ਦੇ ਰੇਲਵੇ ਸਟੇਸ਼ਨ ਦੇ ਪਲੇਟਫਾਰਮ ਨੰਬਰ ਇੱਕ 'ਤੇ ਆਪਣੀ ਟ੍ਰੇਨ ਜਿਹੜੀ ਉਹ ਪਹੁੰਚ ਚੁੱਕੀ ਹੈ ਜੀ। ਤੇ ਜੇਕਰ ਆਪਾਂ ਇਸ 'ਤੇ ਮਲੇਰਕੋਟਲਾ ਦੇ ਸਟੇਸ਼ਨ ਕੋਡ ਦੀ ਗੱਲ ਕਰੀਏ ਤਾਂ ਐਮ ਈ ਟੀ ਇਹਦਾ ਜਿਹੜਾ ਸਟੇਸ਼ਨ ਕੋਡ ਆ, ਇਹ ਹੈ ਇੱਕ ਨੰਬਰ ਪਲੇਟਫਾਰਮ ਮਲੇਰਕੋਟਲੇ ਦਾ।
ਸੋ ਆਪਣੀ ਟ੍ਰੇਨ ਮਲੇਰਕੋਟਲਾ ਚੱਲ ਪਈ ਹੈ ਜੀ। ਇਹ ਹੈ ਮਲੇਰਕੋਟਲਾ ਦਾ ਪਲੇਟਫਾਰਮ ਨੰਬਰ ਇੱਕ। ਚਲੋ ਮਿਲਦੇ ਹਾਂ ਤੁਹਾਨੂੰ ਅਗਲੇ ਸਟੇਸ਼ਨ ਧੂਰੀ। ਬਾਈ ਕਾਲੀ ਘਟਾ ਆ ਰਹੀ ਹੈ ਸਾਹਮਣੇ। ਓਏ ਹੋਏ, ਕਿਆ ਸੀਨ ਆ ਬਾਈ। ਧੂਰੀ ਦੇ ਕੋਲ ਆਪਾਂ ਬਾਹਰਲੇ ਪਾਸੇ ਆਊਟਰ ਤੇ ਪਹੁੰਚ ਚੁੱਕੇ ਆ। ਇਹ ਦੇਖੋ ਕਿਆ ਸੀਨ ਆ ਜੀ। ਸਾਹਮਣੇ ਧੂਰੀ ਦਾ ਬਾਈਪਾਸ ਤੁਹਾਨੂੰ ਨਜ਼ਰ ਆ ਰਿਹਾ ਹੋਣਾ। ਉਹ ਦੇਖੋ ਬੱਸਾਂ ਬੱਸਾਂ ਉੱਪਰ ਦੀ ਜਾ ਰਹੀਆਂ, ਜਿਹੜਾ ਕਿ ਲੁਧਿਆਣੇ ਨੂੰ ਜਾ ਰਿਹਾ। ਆਹ ਹੈ ਕਿਆ ਸੱਪ ਵਾਲੀ ਚਾਲ ਤੇ ਜਾ ਰਹੀ ਹੈ ਟ੍ਰੇਨ, ਕਿਆ ਬਾਤ ਆ। ਲਓ ਜੀ ਦੇਖੋ ਪੂਰੀ ਘੁੰਮ ਰਹੀ ਆ, ਪਿੱਛੇ ਵੀ ਦੇਖ ਲਓ ਘੁੰਮ ਰਹੀ ਹੈ ਜੀ। ਵਾਹ ਜੀ ਵਾਹ, ਕਿਆ ਸੋਹਣਾ ਸੀਨ ਤੇ ਕਿਆ ਕਰਵ ਲੈ ਰਹੀ ਆ ਆਪਣੀ ਟ੍ਰੇਨ। ਇਹ ਹੈ ਬਾਈਪਾਸ ਵਾਲਾ ਪੁਲ ਜੋ ਕਿ ਲੁਧਿਆਣੇ ਨੂੰ ਜਾਂਦਾ ਜੀ, ਤੁਹਾਨੂੰ ਆਪਾਂ ਨਜ਼ਦੀਕ ਤੋਂ ਦਿਖਾਤਾ। ਸੋ ਗਾਇਜ਼ ਆਪਣੀ ਟ੍ਰੇਨ ਧੂਰੀ ਜੰਕਸ਼ਨ ਪਹੁੰਚ ਚੁੱਕੀ ਆ। ਲੁਧਿਆਣਾ ਤੋਂ ਚੱਲ ਕੇ ਬਾਹਠ ਕਿਲੋਮੀਟਰ ਪੂਰਾ ਕਰਕੇ ਆਪਣੀ ਟ੍ਰੇਨ ਜਿਹੜੀ ਚੁਰੰਜਾ ਛੇ ਸੌ ਚਾਰ ਜੋ ਕਿ ਚੂਰੂ ਤੱਕ ਰਾਤ ਦੇ ਪੌਣੇ ਬਾਰਾਂ ਪਹੁੰਚਦੀ ਆ, ਤੇ ਉਹ ਟ੍ਰੇਨ ਹੁਣ ਆਪਣੀ ਫਾਈਨਲੀ ਆਪਣਾ ਜਿਹੜਾ ਸਫ਼ਰ ਸੀ ਧੂਰੀ ਤੱਕ ਸੀਗਾ ਤੇ ਉਹ ਧੂਰੀ ਤੱਕ ਆਪਾਂ ਪਹੁੰਚ ਗਏ ਆ ਜੀ। ਧੂਰੀ ਆਪਾਂ ਪਹੁੰਚ ਚੁੱਕੇ ਆ। ਇਹ ਹੈ ਧੂਰੀ ਦਾ ਰੇਲਵੇ ਸਟੇਸ਼ਨ। ਇਹ ਇਦਾਂ ਦਾ ਹੈ ਜੀ ਧੂਰੀ ਧੂਰੀ ਦਾ ਜਿਹੜਾ ਰੇਲਵੇ ਸਟੇਸ਼ਨ। ਇਹ ਹੈ ਚੁਰੰਜਾ ਛੇ ਸੌ ਚਾਰ ਦੇ ਆਪਾਂ ਉੱਪਰ ਇੱਥੇ ਤੱਕ ਸਫ਼ਰ ਜਿਹੜਾ ਲੁਧਿਆਣੇ ਤੋਂ ਚੱਲ ਕੇ ਪਹੁੰਚੀ ਆ, ਤੇ ਆਪਾਂ ਇਸ ਵੇਲੇ ਧੂਰੀ ਜੰਕਸ਼ਨ ਰੇਲਵੇ ਸਟੇਸ਼ਨ ਤੇ ਪਹੁੰਚ ਚੁੱਕੇ ਹਾਂ ਜੀ। ਪੁਰਾਣੀ ਬਿਲਡਿੰਗ ਕਾਫੀ ਧੂਰੀ ਦੀ ਤੇ ਦੇਖ ਰਹੇ ਹੋ ਤੁਸੀਂ। ਸੋ ਇਹਦੇ ਨਾਲ ਆਪਣਾ ਜਿਹੜਾ ਡੈਸਟੀਨੇਸ਼ਨ ਤੇ ਆਪਾਂ ਪਹੁੰਚ ਗਏ। ਆਪਣਾ ਜਿਹੜਾ ਸਫ਼ਰ ਸੀ ਉਹ ਲੁਧਿਆਣਾ ਤੋਂ ਲੈ ਕੇ ਧੂਰੀ ਤੱਕ ਦਾ ਸੀਗਾ ਜੀ। ਤੇ ਇਹਦੇ ਨਾਲ ਆਪਾਂ ਜਿਹੜਾ ਬਲੌਗ ਆ ਤੇ ਵੀਡੀਓ ਨੂੰ ਇੱਥੇ ਹੀ ਖਤਮ ਕਰਦੇ ਹਾਂ। ਇਹਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ ਔਰ ਕਮੈਂਟਸ ਜ਼ਰੂਰ ਕਰਨਾ ਜੀ।